ਹਾਂਜੀ ਮਿੱਤਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਚੱਲੇ ਹਾਂ Te Aroha track ਤੇ, ਜਿਹੜਾ ਕਿ ਹੈਮਿਲਟਨ ਤੋਂ ਪੰਤਾਲੀ ਮਿੰਟ ਦੀ ਡਰਾਈਵ ਤੇ ਹੈ। ਤੇ ਇਹ ਟਰੈਕ ਇੱਕ ਪਾਸੇ ਅੱਠ ਕਿਲੋਮੀਟਰ ਹੈ ਤੇ ਲਗਭਗ ਢਾਈ ਤੋਂ ਤਿੰਨ ਘੰਟੇ ਤੁਹਾਨੂੰ ਇੱਕ ਸਾਈਡ ਤੇ ਲੱਗ ਜਾਂਦੇ ਆ। ਮਤਲਬ ਨਾ ਬਾਹਲਾ ਸੌਖਾ, ਨਾ ਬਾਹਲਾ ਔਖਾ। ਆਜੋ ਸ਼ੁਰੂ ਕਰੀਏ ਆਪਣਾ ਸਫ਼ਰ।
ਇੱਥੇ ਸ਼ੁਰੂ ਕਰਕੇ ਇੱਥੇ ਚੜਨਾ, ਇੱਕ ਕਿਲੋਮੀਟਰ ਧਰਤੀ ਤੋਂ ਸਿੱਧਾ ਉੱਤੇ ਚੜਨਾ।
ਦੱਸ ਕਹਿੰਦਾ ਟੀਚਰ ਸਾਡਾ ਟਰੈਕ ਤੇ ਆਇਆ ਕਹਿੰਦੇ। ਕਿਹੜੇ ਟਰੈਕ ਤੇ ਚੱਲੇ ਆਪਾਂ?
ਇੱਕ ਦਸ ਦਸ
ਹੈਂ ਓਏ, ਨੌ ਸੌ ਬਵੰਜਾ ਮੀਟਰ ਦੀ, ਸੌ ਮੀਟਰ ਚ
ਆਹ ਵਾਲੇ ਤੇ।
ਹਾਈਟ ਆ ਉੱਪਰ ਨੂੰ।
ਸੌ ਮੀਟਰ ਹੁੰਦਾ ਇੱਕ ਕਿਲੋਮੀਟਰ ਤਾਂ ਨੂੰ ਉਚਾਈ ਚੜਨਾ, ਸਿੱਧਾ ਇੱਥੋਂ ਖੜੇ ਖੜੇ ਇੱਕ ਕਿਲੋਮੀਟਰ ਤਾਂ ਨੂੰ ਉੱਚੇ
ਨੌ ਸੌ ਬਵੰਜਾ ਮੀਟਰ ਹਾਈਟ ਇਹਨਾਂ ਦੀ। ਚਲੋ ਵੀ ਚੁੱਪ ਹੋ ਜਾਓ, ਰੈਡੀ ਕਰਾਂ, ਕਰਦੇ ਸ਼ੁਰੂ ਕਰਾਂ। ਪਹਿਲਾਂ ਇੱਧਰ ਦਿਖਾਉਣੇ, ਖੜ ਜਾਓ।
ਐਂ ਕਰਕੇ।
ਪਹਿਲੀ ਰੇਡ ਤੇ ਗਗਨ ਸਿੰਘ ਹੈ।
ਭਾਰ ਆ ਚੱਲੇ ਨਹੀਂ ਯਾਰ।
ਇੱਧਰ ਦੇਖਦੇ ਆ ਨੇ ਹੈ ਥੱਲਿਓਂ।
ਉਦੋਂ ਹੋਣਾ ਵੀ ਨਹੀਂ ਜਦੋਂ ਇਹਨੂੰ ਜਦੋਂ ਬਲੌਗ ਸਾਹਿਬ ਨੇ ਕਿਹਾ ਕਰਤਾ ਸੀ, ਉਹ ਚੱਲਣਾ ਹੀ ਨਹੀਂ।
ਜਦੋਂ ਬਲੌਗ ਜਦੋਂ ਬਲੌਗ ਸ਼ੁਰੂ ਕਰਤਾ ਉਦੋਂ ਕਹਿੰਦੇ ਗਰਮ ਪਾਣੀ ਥੱਲੇ ਨਿਕਲਿਆ ਨਹੀਂ,
ਨਹੀਂ ਨਹੀਂ, ਛੱਡ ਦੇਣਾ ਵਿੱਚ ਨੂੰ, ਇਹ ਬੜੀ ਗੰਦੀ ਚੀਜ਼ ਦੀ। ਨਹੀਂ ਨਹੀਂ, ਚੱਲ ਆ ਜਾ ਮੇਰਾ ਵੀਰ, ਆਉਂਦੇ ਬਣਾ ਆਪਾਂ ਪਹੁੰਚਣਾ ਵੀ ਦੂਰ ਨਾ ਕਿ ਆਪਾਂ ਰਾਤ
ਆਉਂਦੇ ਬਣਾਵਾਂਗੇ। ਚਲੋ ਤੁਰੇ ਚੱਲੋ ਹੁਣ ਕਰਾਂ।
ਚੜਾਂਗੇ ਅਗਲੇ ਕੋਲ।
ਲੈ ਵੀ ਤੁਸੀਂ ਉਹਦੀ ਕਲਰ ਦੀ ਨਿਗਾਹ ਰੱਖਿਓ, ਠੀਕ ਹੈ ਨਾ? ਹੁਣ ਕਿਹੜਾ?
ਆਪਾਂ ਔਰੇਂਜ ਆ,
ਔਰੇਂਜ ਆ ਵੇ ਭਾਜੀ,
ਉਹੀ ਜਾਣਾ ਆਪਾਂ। ਆਹ ਕਲਰ ਆਪਣਾ
ਹਾਂ ਹਾਂ, ਜਮਾ ਟੌਪ ਵਾਲਾ ਔਰੇਂਜ ਤੇ ਜਾਣਾ ਆਪਾਂ।
ਔਰੇਂਜ
ਸਾਦੀ ਫੋਟੋ ਖਿੱਚ ਲਾ।
ਵੀ ਕਹਿੰਦੇ ਤਾਂ ਆਹ ਦਰਖਤ ਦਿਖਾ ਮਾੜਾ ਜਿਹਾ ਇਹਨਾਂ ਨੂੰ, ਚੁੱਬਰਾਂ ਨੂੰ ਆਪਣੇ।
ਦੇਖੋ ਕਿੱਡਾ ਸੋਹਣਾ ਗਰਾਊਂਡ ਆ।
ਚੰਨੀ ਨੂੰ ਦਿਖਾਇਆ ਜੀ
ਜਾਂ ਜੱਫੀ ਪਾ ਮਾੜਾ ਜਿਹਾ ਇਹਨੂੰ।
ਉਹ ਤਾਂ ਬਾਹਲੇ ਪਾਏ
ਇਹਦਾ ਜੱਫੀ
ਪੈਂਦੀ ਜੱਫੀ? ਜੱਫੀ ਤੰਨੇ ਜਾਂਦੀ ਵੀ ਨਹੀਂ ਪੈਂਦੀ।
ਉਹ ਜਿਹੜਾ ਤਿੰਨ ਹਜ਼ਾਰ ਸਾਲ ਪੁਰਾਣਾ ਸੀ
ਬਾਕੀ ਉੱਚਾ ਵੱਡਾ ਹਨਾ।
ਤਿੰਨ ਹਜ਼ਾਰ ਸਾਲ ਪੁਰਾਣਾ ਦਰਖਤ ਆ।
ਕਿੱਥੇ?
ਉਹ ਪਰੋਂਗੇ ਫੋਰੈਸਟ ਪਾਰਕ ਚ ਆ, ਉਧਰ ਵੀ ਹੈਗਾ ਇੱਕ।
ਕੈਪੇ ਕੈਪੇ ਰਿੰਗਾ ਵੱਲ ਨੂੰ। ਨਹੀਂ ਨਹੀਂ,
ਓਏ ਉੱਥੇ ਚੱਲ ਕੇ ਗਏ ਮਿੰਟੂ ਯਾਰ,
ਕਰੋ ਕਰੋ
ਚੰਨੀ ਤਾਂ ਆਹੀ
ਬੜੀ ਦੂਰ ਆ ਕਹਿੰਦੇ ਉਹ ਵੀ।
ਵਿਚਾਰ ਚਰਚਾ ਕੋਈ ਨਾ।
ਉਹ ਤਾਂ
ਗੱਡੀ ਤੇ ਕਿੰਨਾ ਟਾਈਮ ਲੱਗੂ ਜਾਣ ਨੂੰ ਉੱਥੇ?
ਗੱਡੀ ਤੇ ਯਾਰ ਦੂਏ ਦਿਨ ਮੁੜੇ ਸੀ ਅਸੀਂ। ਕਿੰਨਾ ਆ ਘੰਟੇ, ਸੱਤ ਘੰਟੇ
ਨਾਲੇ ਇਹਨਾਂ ਨੂੰ ਹੰਡਰਡ ਮਾਈਲ ਬੀਚ ਦਿਖਾਇਆ ਸੀ, ਜਿੱਥੇ ਗੱਡੀਆਂ ਚੱਲਦੀਆਂ ਬੀਚ ਤੇ।
ਜਿੱਥੇ ਖਤਮ ਹੁੰਦਾ ਵਾ ਜਾ ਕੇ ਸਮੁੰਦਰਾਂ ਦੋਵਾਂ ਦਾ ਪਾਣੀ,
ਚਲੋ ਤੁਰੇ ਚੱਲੋ, ਤੁਸੀਂ ਵਿਚਾਰ ਚਰਚਾ ਖੜ ਕੇ ਕਰਨ ਲੱਗ ਗਏ ਪਹਿਲਾਂ ਹੀ।
ਦੋ ਸਮੁੰਦਰਾਂ ਦਾ ਪਾਣੀ ਅੱਡ ਅੱਡ ਰੰਗ ਦਾ। ਕੈਪੇ ਰਿੰਗਾ ਦੇ ਉੱਪਰ ਜਾ ਕੇ ਖਤਮ ਹੁੰਦਾ ਜਿੱਥੇ ਯਾਰ।
ਹਾਂ,
ਉੱਥੇ ਲੱਗੇ ਸੀ ਅੱਠ ਘੰਟੇ ਜਾਣ ਨੂੰ।
ਗੱਡੀ ਤੇ ਜਾਣ
ਲੈ ਵੀ ਕਹਿੰਦੇ ਪੰਜਾਹ ਕੁ ਮੀਟਰ ਚੜੇ ਆ ਤੇ ਚੋਬਰ ਸਾਡੇ ਪਹਿਲਾਂ ਹੀ ਕਹਿੰਦੇ ਵਿਚਾਰ ਚਰਚਾ ਕਰੀ ਜਾਂਦੇ ਆ।
ਮਾੜਾ ਦੱਸ ਦੇ, ਚੌਦਾਂ ਕਿਲੋਮੀਟਰ ਜਾਣਾ, ਚੌਦਾਂ ਆਉਣਾ।
ਹਾਂ, ਨਾਲ ਇਹ ਦੱਸ
ਚੌਦਾਂ ਕਿਲੋਮੀਟਰ ਇੱਕ ਸਾਈਡ ਹੈ ਤੇ ਅਠਾਈ ਕਿਲੋਮੀਟਰ ਕਹਿੰਦੇ ਦੋਨੇ ਸਾਈਡ ਆ। ਕਿੰਨੇ ਘੰਟੇ ਲੱਗਣੇ ਆ?
ਇੱਕ ਕਿਲੋ ਤਿੰਨ ਘੰਟੇ, ਇੱਕ ਕਿਲੋਮੀਟਰ ਦੀ ਉਚਾਈ ਤਾਂ
ਚਾਹੀ ਵੱਧ ਵੱਧ ਹੀ ਚਾਹੀਏ।
ਨੌ ਸੌ ਬਵੰਜਾ ਮੀਟਰ ਐਲੀਵੇਸ਼ਨ ਹੈ ਕਹਿੰਦੇ, ਹਾਈਟ ਹੈ ਇਹਦੀ।
ਹਜ਼ਾਰ ਮੀਟਰ ਕਿਲੋਮੀਟਰ ਹੁੰਦਾ।
ਤੇ ਦੇਖੋ ਵੀ ਕਿੰਨੇ ਘੰਟੇ 'ਚ ਵਾਪਸ ਆਉਂਦੇ, ਪੰਜ ਘੰਟੇ ਲੱਗਦੇ ਆ ਕਿ ਛੇ ਲੱਗਦੇ ਆ ਚੋਬਰਾਂ ਨੂੰ। ਸੌ ਮੀਟਰ ਆਇਆ ਹਜੇ ਤਾਂ।
ਨਹੀਂ ਨਹੀਂ, ਹੁਣ ਤਾਂ ਨਹੀਂ।
ਹਜੇ ਤੱਕ ਤਾਂ ਟਰੈਕ ਸੌਖਾ ਲੱਗਦਾ, ਔਖਾ ਤਾਂ ਨਹੀਂ?
ਹੁਣ ਉਹਦੇ ਕਹਿਣੇ ਨੂੰ ਉਖਲੀ ਦੀ ਸਰ ਦੇ ਹੀ ਲਿਆ ਹੁਣ ਹੁਣ ਮੋੜਾ ਜਿੰਨਾ ਮਰਜ਼ੀ ਦੇਣ।
ਹਾਂ ਆ ਹੁਣ ਜਦੋਂ ਕਹਿੰਦੇ ਸ਼ੁਰੂ ਕਰ ਹੀ ਲਿਆ ਹੈ।
ਚਾਹੇ ਔਖਾ ਕਰ ਜਾਂ ਸੌਖਾ ਕਹਿ ਲੈ।
ਹਾਂ,
ਨਹੀਂ ਨਹੀਂ, ਹੌਸਲਾ ਦੇਣਾ ਹੀ ਹੈ ਯਾਰ, ਸੌਖਾ ਹੈ ਕਿ ਹੁਣ ਤੁਹਾਨੂੰ ਡਰਾਉਣਾ ਤਾਂ ਨਹੀਂ ਅਸੀਂ।
ਹੁਣ ਸ਼ੁਰੂ ਕੀਤਾ ਜੀ।
ਠੀਕ ਆ, ਆਪਣੀ ਬਾਹਰ ਤਾਂ ਇਹੀ ਕੱਢ ਰਹੇ ਆ।
ਲੈ ਚੁੱਪਰੋ, ਗਰਮੀ ਆਉਣ ਲੱਗ ਗਈ।
ਦੂਜੀ ਦੇ ਦੇ ਇਹਨੂੰ ਦੱਸ।
ਕੋਟ ਲਾ ਤੇ ਹੈ।
ਆਪ ਪੀਣਾ ਸੌਖਾ ਇਹਨਾਂ।
ਇਹ ਤਾਂ ਉਹਦੇ ਵਾਲੀ ਚੱਲ।
ਕੋਈ ਨਾ, ਇੱਕੋ ਹੀ ਗੱਲ ਆ, ਆਪਣੇ ਕਿਹੜਾ ਗਾ।
ਗਗਨੇ ਬ੍ਰੇਕ ਹੋ ਗਈ, ਗਗਨੇ ਬ੍ਰੇਕ ਲੈ ਲਈ।
ਪਾਣੀ ਵਾਲੀ ਇਹ।
ਬ੍ਰੇਕ ਤੇ ਪਾਣੀ ਪੀ ਲਈਏ ਘੁੱਟ ਘੁੱਟ।
ਚੰਨੀ ਚੰਨੀ ਉਸਤਾਦ ਕੋਟ ਲਾਊ, ਚੰਨੀ ਲਾ ਚੱਲ।
ਹੈਂ, ਗਰਮੀ ਆ ਗਈ
ਕਦੇ ਤਿੰਨ ਪਾਈ ਫਿਰਦਾ ਤਿੰਨ।
ਚੰਨੀ ਚੰਨੀ
ਹੁਣ, ਗਰਮੀ ਆਈ ਆ।
ਅੱਧਾ ਭਾਰ ਦਾ ਕੋਟਾਂ ਦਾ ਹੀ ਆ,
ਚੰਨੀ ਇੱਕ ਹੋਰ ਪਾਈ ਬੈਠਾ ਥੱਲੇ। ਚੰਨੀ ਤੂੰ ਤਾਂ ਧੱਕਾ ਕਰੀ ਬੈਠਾ ਯਾਰ ਹੈ।
ਨਹੀਂ, ਦੋ ਹੀ ਆ, ਦੋ ਹੀ ਆ ਯਾਰ, ਥੱਲੇ ਟੀ-ਸ਼ਰਟ
ਅੱਧਾ ਭਾਰ ਦਾ ਕੋਟਾਂ ਦਾ ਹੀ ਆ।
ਆਹ ਦੇਖ, ਆਹ ਦੇਖ, ਆ ਲੈ
ਆ।
ਚੰਨੀ ਹੌਲੀ ਹੌਲੀ ਲਾਊ ਸਾਰਾ ਕੁਛ।
ਇਹਨਾਂ ਨੇ ਕੱਲਾ ਅੰਡਰਵੀਅਰ ਚ
ਚੰਨੀ ਤਿੰਨ ਪਾਈ ਬੈਠਾ ਕੋਟ ਕਹਿੰਦਾ ਹੈ।
ਹੁਣ ਇਹਨੇ ਸਾਹਮਣੇ ਔਖੇ ਹੋ ਜਾਣੇ ਆ।
ਆ ਕੋਲ ਪਾਈ ਚੱਲ।
ਉਹ ਬੈਗ ਚ ਪਾ ਲਓ।
ਇਹ ਆ ਲਾ ਲਾ, ਆਹ ਪਾ ਲਾ।
ਕੋਟੀ ਲਾ ਕੇ ਉਹ ਪਾ ਲਈ
ਹਾਂ,
ਓਹੋ, ਥੱਲੇ ਵੀ ਬਣਿਆ।
ਅਸਲੀ ਟਰੈਕ ਹੁਣ ਸ਼ੁਰੂ ਹੋਇਆ ਕਹਿੰਦੇ। ਹਾਂ, ਇੱਕ ਬੰਦਾ ਕਹਿੰਦੇ ਚਿੱਟੇ ਬੂਟ ਪਾਇਆ ਸਾਡੇ ਚ, ਤੇ ਉਹਦੇ ਬੂਟਾਂ ਲਈ ਹੁਣ ਕਹਿੰਦੇ ਟਰੈਕ ਹੁਣ ਸ਼ੁਰੂ ਹੋਇਆ ਅਸਲੀ।
ਆਇਆ ਆਇਆ।
ਹੋ ਜਾਂਦੇ ਚੜੇ ਤਾਂ ਝੋਟੇ, ਇਹ ਬਾਹਲੀਆਂ ਤੇਜ਼ੀਆਂ ਇਹਨਾਂ ਚ। ਆਹ ਦੇਖੋ ਇਧਰ ਚਿੱਟੇ ਬੂਟ ਸੋਹਣੇ ਹੁੰਦੇ ਆ ਗਿਆ ਤੇ ਆਹ ਘਰ ਦੇ ਵਿੱਚ ਚਿੱਟੇ ਬੂਟ ਤੇਰੇ ਜਾਣੇ ਹੁਣ ਧੋਤੇ ਜਾਣਗੇ।
ਕੋਈ ਨਹੀਂ, ਧੋਤੇ ਜਾਣਗੇ।
ਬੰਦੇ ਤੇਜ਼ ਆਪਣੇ ਮੂਹਰੇ ਵਾਲੇ ਉਹ ਜਾਂਦੇ ਆ ਪਤੰਦਰ।
ਰੋਡ ਬਲੌਕ ਹੋ ਗਿਆ ਜੀ।
ਹਾਂ, ਰਾਹ ਦੇ ਵਿੱਚ ਕਹਿੰਦੇ ਵੀ ਸਫੈਦਾ ਡਿੱਗ ਪਿਆ ਤੇ ਰਸਤਾ ਹੋ ਗਿਆ ਬਲੌਕ।
ਇਹ ਵੀ ਸਫਾਈ ਹੀ ਆ।
ਇੱਧਰ ਕਹਿੰਦੇ ਸਨੈਪਚੈਟ, ਇੱਧਰ ਵਿਊ ਦਿਖਾਉਣੇ ਪਹਿਲਾਂ ਇੱਧਰ। ਚੱਲ ਗਗਨੇ, ਹੁਣ ਤੇਰੀ ਵਾਰੀ ਹੈ ਵੀਰੇ।
ਲੈ ਮੇਰਾ ਵੀਰ, ਇਹੀ ਕਰ ਲੱਗਾ, ਹੋਰ ਨਾ ਮੈਂ ਇੱਧਰ ਜਾ ਡਿੱਗਾ।
ਪਹਿਲਾਂ ਫੋਨ ਜੇਬ 'ਚ ਪਾ ਲਾ ਬਾਈ। ਥੱਲੇ ਜਾ ਕੇ ਰੁਕਾਂਗੇ ਜਿੱਥੇ ਗੱਡੀ ਲਾ ਕੇ ਆਏ ਪਾਰਕਿੰਗ 'ਚ ਆਪਾਂ।
ਨਹੀਂ, ਰੁਕਦਾ ਜਾਣਾ, ਮਗਰ ਟਾਣੇ ਹੈਗੇ ਆ, ਟਾਣੇ ਟੂਣੇ ਚ ਫਸ ਕੇ ਰੁਕਦਾ ਜਾਊ।
ਚੱਲ ਚੱਲ ਚੋਪਰਾ।
ਬੋਤਲ ਫੜ ਯਾਰ ਆ।
ਲੈ ਵੀ ਰਸਤੇ 'ਚ ਕਹਿੰਦੇ ਸਟਾਪੇਜ ਆ ਗਿਆ ਮੁੰਡਿਆਂ ਦਾ ਹੈ।
ਬਣਾ ਲਓ ਵੀਡੀਓ।
ਇੱਥੋਂ ਦੇਖੋ ਵਿਊ ਕਹਿੰਦੇ। ਆ ਸਿਟੀ ਹੈ ਛੋਟੀ ਜਿਹੀ ਕਹਿੰਦੇ। ਸੰਗਤ ਜੀ, ਅਸਲੀ ਫਿੱਟਬੋਲ ਆ ਗਿਆ ਇਹ।
ਉਹ ਇਹ ਦੇਖ ਕਿੰਨੇ ਪਲਾਨ ਆ ਘਰ ਨਾ, ਰੋਡਾਂ ਰੋਡਾਂ ਕਿਵੇਂ
ਆਹ ਦੇਖੋ ਕਿੰਨੇ ਸੋਹਣੇ। ਹਾਂ ਵਾਕਿਆ ਦੇ ਕਿਵੇਂ ਉਹ ਬਣਾਇਆ। ਹਾਂ ਹਾਏ, ਹਵਾ ਵੀ ਠੰਡੀ ਠੰਡੀ ਲੱਗਣ ਲੱਗ ਗਈ ਇੱਥੇ ਤਾਂ, ਬਰਫ਼ ਵਰਗੀ ਹਵਾ ਲੱਗੀ ਜਾਂਦੀ ਹੈ।
ਫੋਟੋ ਖਿੱਚਣ ਡਿਊਟੀ ਆ।
ਬਣਾ ਲਾ ਬਣਾ ਲਾ ਵੀਡੀਓ ਤੂੰ ਵੀ
ਬਣਾ ਲਓ ਮੈਨੂੰ ਤੁਸੀਂ ਬਣਾ ਲਓ।
ਬਣਾ ਲਓ, ਬਣਾ ਲਓ ਵੀਡੀਓ ਤੁਸੀਂ ਸਾਰੇ ਚੰਗਾ। ਨਵੇਂ ਡਿਜ਼ਾਈਨ ਦੀਆਂ ਪੌੜੀਆਂ ਜ਼ਿਆਦਾ ਪਹਿਲੇ ਦਿਨ ਕਹਿੰਦੇ
ਸਾਸਤੀਆਂ ਤੇ ਟਕਾਊ।
ਸਸਤੀਆਂ ਤੇ ਟਿਕਾਊ ਪੌੜੀਆਂ ਕਹਿੰਦੇ ਹੈ।
ਨਹੀਂ ਪਿੱਛੇ ਹੱਥ ਲੈ ਕੇ ਉਹਨੂੰ ਵੀ ਚੰਨੀ ਦੇਖ ਲਾ।
ਹਾਂ, ਨਹੀਂ ਰੱਖਣਾ ਕਿੱਥੋਂ ਕੱਢ ਲਈ ਹੁਣ ਉਹਨਾਂ ਨੇ।
ਹਾਂ,
ਆਹੀ ਤਾਂ ਲਿਆਂਦੀ ਸੀ।
ਜਿਹੜਾ ਪਹਿਲਾ ਬੰਦਾ ਆਇਆ ਹੋਊ ਕਹਿੰਦੇ ਇੱਧਰ ਟਰੈਕ ਤੇ ਹੈ ਓਏ,
ਇਹ ਦੂਆ ਯਾਰ ਨਾ ਉਹ
ਉਹ ਕਿੱਡਾ ਵਿਹਲਾ ਹੋਣਾ ਨਾ,
ਜਿਹੜਾ ਪਹਿਲਾ ਬੰਦਾ ਆਇਆ ਹੋਊ ਉਹਨੇ ਕਿੰਨਾ ਭੈਣ ਮੱਥਾ ਮਾਰਿਆ ਹੋਊ ਨਾ, ਕਿੰਨਾ ਕੁਝ ਲੱਭਿਆ ਹੋਊ ਉਹਨੇ ਇੱਥੇ ਪਹਿਲੇ ਬੰਦੇ ਨੇ।
ਜਮਾ ਵਿਹਲਾ ਹੋ ਗਿਆ ਉਹ। ਕੱਲਾ ਨਹੀਂ ਹੋਣਾ, ਹੋਣਗੇ ਪੰਜ ਸੱਤ ਜਣੇ।
ਰਹੇ ਹੋਣਗੇ।
ਕੌਂਸਲ ਵਾਲੇ ਪੇ ਕਰਦੇ ਆ, ਉੱਪਰ ਚੜ ਜਾਂਦੀ ਆ।
ਹਾਂ ਕਾ ਬਣਾਉਣੇ ਤਾਂ ਕੌਂਸਲ ਵਾਲੇ, ਪਰ ਜਿਹੜਾ ਪਹਿਲੇ ਨੇ ਬਣਾਇਆ ਹੋਊ, ਜਿਨ੍ਹਾਂ ਨੇ ਆਪਾਂ ਕਹਿੰਦੇ ਆ ਕਿੰਨੀ ਹਾਈਟ ਤੱਕ ਬਣਾਇਆ ਹੋਣਾ।
ਉੱਤੇ ਉਹਨਾਂ ਨੇ ਉਹ ਲਾਇਆ ਹੋਇਆ ਦੂਜਾ ਐਂਟੀਨਾ।
ਇਹ ਪੈਂਦਾ ਉਹ ਦੀਨਾ ਨਾ ਉਹ ਦੇ।
ਬੱਦਲ ਹੀ ਆ। ਉਹ ਬੱਦਲ, ਹਾਂ।
ਉਹ ਦੇਖ ਯਾਰ ਪੈਂਦਾ।
ਹੋਰ ਕੀ, ਬੱਦਲ ਹੀ ਆ ਭਾਜੀ।
ਲੈ ਵੀ ਕਹਿੰਦੇ ਮੀਂਹ ਵੀ ਆ ਗਿਆ ਚੋਬਰੋ।
ਕਿੰਨੀ ਸੋਹਣੀ ਭੂਰ ਡਿੱਗਦੀ ਯਾਰ।
ਚਲੋ ਚਲੋ ਚੋਬਰੋ, ਤੁਰੇ ਚੱਲੋ ਹੁਣ ਹੌਲੀ ਹੌਲੀ।
ਚੱਲ ਵੀ ਚੱਲ ਵੀ ਚੱਲ, ਖਿੱਚ ਕੇ ਖਿੱਚ ਕੇ।